ਕਬੱਡੀ ਕਲੱਬ ਦਾ ਹੈਪੀ ਇਸ ਸਮੇਂ ਲਾਉਂਦਾ ਹੋਇਆ ਜੱਫਾ। ਗੁਰ ਖਾਨੋ ਵਾਲੀ ਦੀ ਮਾਸੀ ਦਾ ਪੁੱਤ ਬਹਿ ਜਾ ਬਹਿ ਜਾ ਕਰ। ਅੱਜ ਧੰਨ ਧੰਨ ਹੈ ਕਬੱਡੀ ਦੀ ਚਾਰੇ ਪਾਸੇ। ਨੌਜਵਾਨ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਸਮੁੰਦਰ ਜਿਹਾ ਕੱਦ ਇਸ ਗੱਭਰੂ ਦਾ। ਲਓ ਸਾਹਮਣੇ ਮੈਂ ਵੇਖਦਾ ਵੀ ਹੈਪੀ ਜੱਫਾ ਲਾਉਂਦਾ ਕਿ ਨਹੀਂ ਮਿੱਤਰੋ। ਵੱਜਦੇ ਛਾਤੀ 'ਚ ਧੱਫੇ ਇਸ ਸਮੇਂ ਇਸ ਗੱਭਰੂ ਦੇ ਔਰ ਨਾਲ ਹੀ ਭਰਦਾ ਹੋਇਆ ਕਲਾਵਾ। ਲਓ ਦਾਰਾ ਮਠੰਡਿਆਂ ਵਾਲਾ ਨੇ ਫੈਸਲਾ ਕਰ ਦਿੱਤਾ ਹੈ ਕਿ ਪੁਆਇੰਟ ਸੋਨੂ ਨੌਜਵਾਨ ਦੇ ਹਿੱਸੇ ਜੁੜਦਾ ਹੈ। ਕੋਈ ਪਿਆਰ ਦੇ ਨਾਲ ਗੱਬਰ ਆਖਦਾ ਇਸ ਗੱਭਰੂ ਨੂੰ। ਲਓ ਹਲਕਾ ਜਿਹਾ ਝੁਕਿਆ ਹੋਇਆ ਬਣਿਆ ਪਿਆ ਕਲੈਰੀ ਮੋਰ। ਸਾਹਮਣੇ ਮੈਂ ਵੇਖਦਾ ਵੀ ਇਸ ਸਮੇਂ ਮੇਰੇ ਵੀਰੋ ਜਿਸ ਨੂੰ ਕਹਿੰਦੇ ਵੀ ਗੁਰਦਾਸਪੁਰੀਆ ਆਖਿਆ ਜਾਂਦਾ ਹੈ, ਕੋਸ਼ਿਸ਼ ਕਰਦਾ ਹੋਇਆ ਸੰਦੀਪ। ਲਓ ਇਸ ਸਮੇਂ ਹੋਇਆ ਮਾੜੂ ਪਿੰਡ ਦੀ ਧਰਤੀ ਦਾ ਜੰਪਲ, ਕਹਿੰਦੇ ਵੀ ਘਨੌਰ ਦੇ ਲਈ ਖੇਡਦਾ ਖੇਡਦਾ ਘਨੌਰ ਵਾਲਾ ਗੁਰਲਾਲ ਵੱਜਣ ਲੱਗ ਗਿਆ। ਲਓ ਸਾਹਮਣੇ ਮੈਂ ਵੇਖਣਾ ਵੀ ਇਹ ਪੁਆਇੰਟ ਫਿਰ ਪ੍ਰਿੰਸ ਜਾਰਜ ਕਬੱਡੀ ਕਲੱਬ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਢਿੱਲੋਂ ਜਿਨ੍ਹਾਂ ਦੇ ਵੱਲੋਂ ਮਾਨ ਸਨਮਾਨ ਮੇਰੇ ਵੀਰੋ ਕਬੱਡੀ ਕਲੱਬ ਦੇ ਪ੍ਰਾਈਜ਼ ਜਿਹੜੇ ਬੀ ਬੀ ਟੀਮ ਦਾ ਪ੍ਰਾਈਜ਼ ਕਿਹਨਾਂ ਵੱਲੋਂ? ਫਸਟ ਪ੍ਰਾਈਜ਼ ਸਾਡੇ ਇਹਨਾਂ ਵੀਰਾਂ ਦੇ ਵੱਲੋਂ ਹੈ। ਨਾਲ ਹੀ ਉਹ ਕਹਿੰਦੇ ਵੀ ਇਸ ਗੱਭਰੂ ਦਾ ਹਲਕਾ ਜਿਹਾ ਪੱਟ ਉੱਪਰ ਨੂੰ ਚੱਕ ਕੇ ਖੱਬਾ ਦੋ ਥਾਪੀਆਂ ਮਾਰਦਾ। ਲਓ ਕਹਿੰਦੇ ਵੀ ਇਸ ਸਮੇਂ ਜਿੰਦਰ ਖਾਨੋਵਾਲ ਦੀ ਮਾਸੀ ਦਾ ਪੁੱਤ ਕੋਸ਼ਿਸ਼ ਕੀਤੀ ਪਰ ਇਹ ਨਿੱਕੂ ਡੋਲੇ ਤੇ ਗਜਾਂ ਨਾਲ ਵਿੱਢ ਛਾਤੀ ਕੱਢੇ ਡੰਡ ਤੇ ਬੈਠਕਾਂ ਮਾਰੀਆਂ ਨੇ। ਕੋਈ ਸਵੇਰ ਉੱਠ ਭੱਜਦਾ ਨਹਿਰ ਦੀਆਂ ਪਟੜੀਆਂ ਤੇ, ਕਈਆਂ ਟਿੱਬਿਆਂ ਦੀਆਂ ਹਿੱਕਾਂ ਲਤਾੜੀਆਂ ਨੇ। ਪਾਲੇ ਗੱਭਰੂਆਂ ਸੁੰਦਰ ਸਡੋਲ ਜੁੱਸੇ, ਖਿੱਚੀਆਂ ਵਾਹ ਨਵਾਬਾਂ ਤਿਆਰੀਆਂ ਨੇ, ਖਿੱਚੀਆਂ ਵਾਹ ਨਵਾਬਾਂ ਤਿਆਰੀਆਂ ਨੇ। ਮਨਜੋਤ ਪਰਛਾਵਾਂ ਨਹੀਂ ਜਿੰਦੇ ਮੇਰੀਏ, ਨਾਲ ਟੁਰੇ ਪਰਛਾਵਾਂ ਨਹੀਂ ਜਿੰਦੇ ਮੇਰੀਏ। ਲਓ ਉਧਰੋਂ ਸਾਡੀ ਫੈਡਰੇਸ਼ਨ ਦੇ ਸਾਰੇ ਨੁਮਾਇੰਦੇ ਮੈਂ ਵੇਖਦਾ ਵੀ ਗੋਗੋ ਰੁੜਕੀ ਵਾਲੇ ਦੇ ਲਈ ਮਾਨ ਸਨਮਾਨ ਤੁਹਾਡੇ ਕੋਲੋਂ ਇਕੱਤਰਿਤ ਕਰਦੇ ਹੋਏ ਬੁਲੰਦ ਕਰ ਰਹੇ ਨੇ। ਲਓ ਸਾਹਮਣੇ ਸੰਦੀਪ ਮੇਰੇ ਮਿੱਤਰੋ ਇਸ ਸਮੇਂ ਸੁਰਖਪੁਰ ਦੀ ਧਰਤੀ ਦਾ ਇਹ ਨੌਜਵਾਨ ਪਾਉਂਦਾ ਹੋਇਆ ਕਬੱਡੀ। ਕੌਣ ਡੱਕ ਪਾਊ, ਕੌਣ ਕਰੂ ਜੱਦੋ ਜਹਿਦ ਇਸ ਮਾਂ ਦੇ ਬਲੀ ਪੁੱਤ ਨਾਲ ਬੁਰਜਾਂ ਵਰਗੇ ਸਰੀਰ ਨੇ। ਲਓ ਇਹ ਸਾਹਮਣੇ ਜੇ ਰੰਗ ਦਾ ਨੌਜਵਾਨ ਇਸ ਸਮੇਂ ਡੱਕ ਪਾਊ ਕਿ ਨਹੀਂ ਕਿ ਮੁੰਡਾ ਰੋਹੀ ਦੀ ਕਿੱਕ ਧੰਨ ਹੁੰਦੀ ਹੈ ਕਬੱਡੀ ਨਹੀਂ ਤੇਰੀ ਧੰਨ ਧੰਨ। ਅੱਜ ਧੰਨ ਧੰਨ ਹੈ ਕਬੱਡੀ ਦੀ ਚਾਰੇ ਪਾਸੇ। ਲਓ ਸੁੱਖਾ ਇਸ ਸਮੇਂ ਡੱਕ ਪਾਊ ਕਿ ਨਹੀਂ। ਲਓ ਫੜਿਆ ਹੋਇਆ ਗੁੱਟ ਘਲਾੜੀ ਦੇ ਵਿੱਚ ਵਾਹ ਆਉਣ ਵਾਲੀ ਹੋ ਗਈ ਗੱਲ ਮਿੱਤਰੋ। ਲਓ ਗੁੱਟ ਉਸੇ ਹੀ ਗੁੱਟ ਨੂੰ ਲੱਗੀ ਹੋਈ ਕੈਂਚੀ। ਉਧਰੋਂ ਤੀਹ ਸੈਕਿੰਡ ਦਾ ਬੀਤਦਾ ਜਾਂਦਾ ਸਮਾਂ ਮਿੱਤਰੋ। ਸਾਹਮਣੇ ਮੌਲੀ ਵਾਲਾ ਗੱਭਰੂ ਤਿਆਰੀ ਦੇ ਵਿੱਚ ਨੇ। ਪੰਜ ਵਜੇ ਕਬੱਡੀ ਪਾਈ ਹੋਈ ਹੈ, ਲਾਲ ਰੰਗ ਦੇ ਕੱਛੇ ਤੇ ਚਿੱਟੀਆਂ ਧਾਰੀਆਂ ਮਿੱਤਰੋ। ਲਓ ਸਾਹਮਣੇ ਵੇਖੋ ਹੈਪੀ ਡੱਕ ਪਾਊ ਕਿ ਨਹੀਂ। ਜ਼ੋਰ ਲੱਗਾ ਹੋਇਆ, ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਵਾਲੀ ਗੱਲ। ਨੇ ਵੀ ਇਸ ਨੌਜਵਾਨ ਨੇ ਵੀ ਮੀਰੀ ਪੀਰੀ ਕਬੱਡੀ ਕਲੱਬ ਦੇ ਵਿੱਚ ਖੇਡਦੇ ਆ ਪੰਜਾਬ ਦੇ ਅਨੇਕਾਂ ਖੇਡ ਮੇਲਿਆਂ ਤੇ ਬਹਿ ਜਾ ਬਹਿ ਜਾ ਕਰਵਾਈ ਹੈ। ਲਓ ਆ ਜਿੰਦਰ ਖਾਨੋ ਵਾਲੀ ਦੀ ਮਾਸੀ ਦਾ ਪੁੱਤ ਬਹਿ ਜਾ ਬਹਿ ਜਾ ਕਰਵਾਊ ਮਿੱਤਰੋ ਕਿ ਨਹੀਂ। ਉੱਠੋ ਨੌਜਵਾਨਾਂ, ਇਸ ਖੇਡ ਦੇ ਵਿੱਚੋਂ ਮਿਲਣਗੇ। ਲਓ ਸਾਹਮਣੇ ਫਿਰ ਗੁਰਲਾਲ ਘਨੌਰ ਦੀ ਧਰਤੀ ਦਾ ਇਹ ਇਸ ਸਮੇਂ ਕਬੱਡੀ ਪਾਉਂਦਾ ਹੈ। ਟੱਕਰਾਂ ਨਹੀਂ ਖੇਡ ਹਰੇਕ ਕਰਦੀ ਹੈ। ਲਓ ਸਾਹਮਣੇ ਹੈਪੀ ਦਾ ਲੱਗਾ ਹੋਇਆ ਜੱਫਾ, ਮੁੰਡੇ ਦੂਰ ਨੇ, ਗਿੱਟਾ ਫੜਿਆ ਹੋਇਆ, ਪੂਰੀ ਜ਼ੋਰ ਜਮਾਈ ਹੋ ਰਹੀ ਹੈ। ਭਾਵੇਂ ਫਿਰ ਜ਼ੋਰ ਪਾਈ ਖਿੱਚੀ ਜਾ ਰਹੀ ਹੈ। ਲਓ ਸਾਹਮਣੇ ਬਾਰੀ ਦਾ ਜੇ ਮੇਰੇ ਕੋਲ ਚੰਗੀ ਨਹੀਂ ਲੋਕੀ ਕੇਸ ਮੱਖਣ ਕਹਿੰਦਾ ਵੀ ਪੈ ਗਿਆ, ਕਹਿੰਦਾ ਵੀ ਜਿੰਨੇ ਆਖੋਗੇ ਉਨੇ ਹੀ ਦੇ ਦੇਵਾਂਗੇ। ਲਓ ਸਾਹਮਣੇ ਮੈਂ ਵੇਖਦਾ ਵੀ ਉਂਗਲੀ ਖੜੀ ਕਰ, ਮੱਖਣ ਸਾਡਾ ਵੀਰ ਇਸ਼ਾਰਾ ਕਰ ਦਿੱਤਾ। ਲਓ ਸਾਹਮਣੇ ਵਾਜਾ ਮੱਲਣ ਦੀ ਧਰਤੀ ਦਾ ਕੋਸ਼ਿਸ਼ ਕਰਦਾ ਹੋਇਆ ਮੈਂ ਦਮ ਪਾਉਣ ਜਾ ਰਿਹਾ ਤੁਹਾਡੇ ਦੇ ਉੱਪਰ। ਲਓ ਸਾਹਮਣੇ ਕੀਤਾ ਹੋਇਆ ਹਮਲਾ ਸੁੱਖਾ ਸਾਹਮਣੇ, ਵਾਹ ਵੀ ਵਾਹ, ਦੋਨੋਂ ਰੇਡਰ ਕਮਾਲ ਦੀਆਂ ਰੇਡਾਂ ਪਾਉਂਦੇ ਹੋਏ। ਪਹਿਲਾ ਹਾਫ ਵੀਹ ਮਿੰਟ ਦਾ, ਦੂਜਾ ਪੰਦਰਾਂ ਦਾ ਮਿੱਤਰੋ। ਲਓ ਸੁੱਖਾ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਟੱਕ ਲੈਣ ਦੀ, ਪਰ ਗੁਰਲਾਲ ਪ੍ਰਿੰਸ ਜਾਰਜ ਕਬੱਡੀ ਕਲੱਬ ਦੇ ਪੁਆਇੰਟ ਨੇ ਪੱਚੀ, ਆਪ ਦੂਸਰੇ ਬੰਨੇ ਜੰਗ ਕਬੱਡੀ ਕਲੱਬ ਦੇ ਪੁਆਇੰਟ ਨੇ ਤੇਈ। ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੈ। ਸੋਢੀ ਸਾਹਿਬ ਪੂਰਾ ਨਜ਼ਾਰਾ ਬੱਝਾ ਹੋਇਆ ਇਸ ਨਸ਼ਾ ਦੀ ਮਿਹਰ ਹੈ ਖੇਡ ਕਬੱਡੀ ਜਗਤ ਤੇ। ਲਓ ਦੂਸਰੇ ਹਾਫ ਦੀ ਖੇਡ ਸ਼ੁਰੂ ਹੈ। ਲਓ ਸਾਹਮਣੇ ਲੱਗਦਾ ਹੋਇਆ ਜੱਫਾ, ਲਓ ਸਾਹਮਣੇ ਭਰਿਆ ਹੋਇਆ ਕਲਾਵਾ, ਪਈ ਹੋਈ ਸਾਧੂਆਂ ਵਰਗੀ ਜੱਫੀ ਮਿੱਤਰੋ। ਲੈ ਵੀ ਸੋਢੀ ਬਲਕਾਰੇ ਨੂੰ ਪਾ ਜੱਫੀ ਸਾਧੂਆਂ ਦੀ। ਆਹ ਵੇਖ ਇਸ ਸਮੇਂ ਲੱਗਦਾ ਜੱਫਾ, ਹੰਦੇ ਦੂਰ ਨੇ। ਤੇਰਾ ਇਹ ਸਾਡੇ ਤਨਵੀਰ ਬੁਰੇ ਜੱਫਿਆਂ ਦੇ ਨਾਲ ਜਾਣਿਆ ਜਾਂਦਾ। ਲਓ ਵੱਜੀ ਹੋਈ ਕੈਂਚੀ ਹੋਏ ਮੇਣੋ ਮੇਣੀ। ਲਓ ਸੁੱਖਾ ਮੇਰੇ ਵੀਰੋ ਪੰਡਾਲ ਦੋਨੇ ਦੀ ਧਰਤੀ ਦਾ। ਮੈਂ ਵੇਖਦਾ ਵੀ ਡੋਲੇ ਤੇ ਖੰਡਵਾਇਆ ਹੋਇਆ ਬੱਬਰ ਸ਼ੇਰ ਦੀ ਘੂਰੀ ਬੱਤੀ ਪਈ ਹੈ। ਲੈ ਵੀ ਨੌਜਵਾਨਾਂ ਮੱਖਣ ਇੱਕ ਸਾਈਡ ਤੇ ਨੂੰ ਹੋ ਜਾ, ਪੂਰਾ ਜ਼ੋਰ ਲੱਗਾ ਹੋਇਆ। ਮਿੱਤਰਾਂ ਦੇ ਖੇਡਣ ਵਿੱਚ ਮੈਦਾਨੇ ਆਉਂਦੇ। ਲਓ ਸੰਗ ਰਲ ਕੇ ਮਿੱਤਰਾਂ ਦੇ ਖੇਡਣ ਵਿੱਚ ਮੈਦਾਨ ਦੇ ਆਏ ਹੋਏ ਨੇ। ਤੀਰਥ ਦੀ ਫਿਰ ਕੋਸ਼ਿਸ਼ ਮਿੱਤਰੋ, ਬਹੁਤ ਹੀ ਟੈਕਨੀਕਲ ਜਾਫੀ। ਇਸ ਸਮੇਂ ਪੈ ਗਿਆ ਲੱਕ ਨੂੰ ਲਪੇਟਾ, ਵੱਜ ਗਈ ਕੈਂਚੀ, ਲੋਕੀ ਤਾੜੀਆਂ ਮਾਰਦੇ ਨੇ, ਸਾਹ ਰੋਕ ਕੇ ਖੜਨ ਵਾਲੀ ਗੱਲ ਹੋ ਗਈ ਮਿੱਤਰੋ। ਲਓ ਨਿੱਕੀ ਪੰਡੋਰੀ ਵਾਲਾ ਹਰ ਜੱਫੇ ਤੇ ਜਿੰਨੇ ਵੀ ਜਾਫੀ ਜੱਫੇ ਲਾਉਂਦੇ ਨੇ ਜੰਗ ਕਬੱਡੀ ਕਲੱਬ ਦੇ। ਲਓ ਇਧਰੋਂ ਫਿਰ ਮੇਰੇ ਮਿੱਤਰੋ ਪ੍ਰਿੰਸ ਜਾਰਜ ਕਬੱਡੀ ਕਲੱਬ ਦਾ ਹੈਪੀ ਇਸ ਸਮੇਂ ਲਾਉਂਦਾ ਹੋਇਆ ਜੱਫਾ। ਗੁਰਲਾਲ ਘਨੌਰ ਵਾਲਾ ਕਰਦਾ ਹੋਇਆ ਕੋਸ਼ਿਸ਼ ਕਿ ਮਾਰ ਗੱਭਰੂਆ ਝਟਕਾ ਵੀ ਗੱਡੀ ਵਿੱਚ ਵਿਚਾਲੇ ਫਸ ਗਈ ਹੈ, ਪਰ ਗੁਰਲਾਲ ਕਹਿੰਦਾ ਵੀ ਇਹ ਨਹੀਂ ਫਸਣ। ਕਬੱਡੀ ਦਾ ਮਿੱਤਰੋ। ਲਓ ਸਾਹਮਣੇ ਵੇਖੋ ਇਸ ਸਮੇਂ ਕਬੱਡੀ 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 ਫਿਰ ਹੋ ਗਈ ਮਿੱਤਰੋ। ਲਓ ਸਾਹਮਣੇ ਦਾ ਭਲਵਾਨੀ ਵਾਲੇ ਵੱਜਣ ਲੱਗੇ। ਗੁਰੂ ਘਰ ਦੇ ਖੇਡ ਮੈਦਾਨ ਦੇ ਵਿੱਚ ਮੈਚ ਹੋਇਆ ਸੀ ਵੈਨਕੂਵਰ ਕਬੱਡੀ ਕਲੱਬ ਦਾ ਤੇ ਪ੍ਰਿੰਸ ਜਾਰਜ ਦਾ ਢੇਸੀ ਸਾਹਿਬ, ਇਹ ਉਹ ਟੀਮਾਂ ਸੀ ਨਾ ਦੋਏ, ਬਹੁਤ ਤਕੜਾ ਮੈਚ ਹੋਇਆ। ਇਸੇ ਤਰ੍ਹਾਂ ਕਹਿੰਦੇ ਵੀ ਦੋ ਹਜ਼ਾਰ ਛੇ ਦੇ ਵਿੱਚ ਦਾਰਿਆ ਆਜ਼ਾਦ ਕਬੱਡੀ ਕਲੱਬ ਦਾ ਤੇ ਰਿਚਮੰਡ ਦਾ ਮੈਚ ਹੋਇਆ ਸੀ। ਇਸ ਤਰ੍ਹਾਂ ਮੈਨੂੰ ਯਾਦ ਨੇ ਪਲ, ਕਹਿੰਦੇ ਵੀ ਇੱਕ ਬੰਨੇ ਪਚਵੰਜਾ ਔਰ ਦੂਸਰੇ ਬੰਨੇ ਤਰਵੰਜਾ ਪੁਆਇੰਟ ਹੋਏ ਸਨ। ਉਹੋ ਜਿਹਾ ਯਾਦਗਾਰੀ ਮੈਚ ਹੈ ਮਿੱਤਰੋ। ਲਓ ਸਾਹਮਣੇ ਲੱਗਦਾ ਹੋਇਆ ਜੱਫਾ, ਵਾਹ ਵੀ ਵਾਹ, ਫੜਿਆ ਹੋਇਆ ਕੱਟ ਹੁਣ ਮੈਂ ਵੇਖਦਾ ਵੀ ਬਾਤ ਕਰੂ ਕਦੋਂ ਹੁਣ ਹੱਥੋਂ ਪਾਸੇ ਨੌਜਵਾਨੋ ਭੱਜਣ ਤੋਂ ਦੋਨੋਂ ਗੱਭਰੂਆਂ ਨੂੰ। ਲਓ ਕੋਸ਼ਿਸ਼ ਜਾਰੀ ਨੌਜਵਾਨ ਦੀ ਟੱਕ ਲੈਣ ਦੀ, ਪਰ ਮੈਂ ਵੇਖਦਾ ਸਾਰਿਆਂ ਦੀਆਂ ਨਿਗਾਹਾਂ ਟਿੱਕੀਆਂ ਪਈਆਂ ਨੇ ਵੀ ਹੁਣ ਕੌਣ ਡੱਕ ਲੂ। ਸ਼ੀਰਾ ਮੱਲਿਆਣੀ ਦੀ ਧਰਤੀ ਦਾ ਨੌਜਵਾਨ ਕੋਸ਼ਿਸ਼ ਕਰਦਾ ਹੋਇਆ, ਕਦੀ ਸ਼ੀਰਾ ਭਿੰਡਰਾਂ ਦਾ, ਕਦੀ ਕਹਿੰਦੇ ਵੀ ਸ਼ੀਰਾ।